ਗੀਤ ਸੁਣਾਉਣ ਲੱਗੀ ਆਂ। ਆਸ ਹੈ ਤੁਹਾਨੂੰ ਪਸੰਦ ਆਊਗਾ। ਮਾਣੋ ਆਨੰਦ ਫਿਰ ਪਿਆਰੇ ਜਿਹੇ ਗੀਤ ਦਾ। ਸੋਹਣਾ ਜਿਹਾ ਚੀਰਾ ਪਹਿਨ ਕੇ ਉੱਤੇ ਕਲਗੀ ਨਾ ਲਾਈਂ ਵੇ। ਸੋਹਣਾ ਜਿਹਾ ਚੀਰਾ ਪਹਿਨ ਕੇ ਉੱਤੇ ਕਲਗੀ ਨਾ ਲਾਈਂ ਵੇ। ਜੀ ਵੇ ਸੋਹਣਿਆ, ਉੱਤੇ ਕਲਗੀ ਨਾ ਲਾਈਂ ਵੇ। ਜੇ ਤੂੰ ਕਲਗੀ ਲਾਉਣੀ ਐ ਵੇ, ਸਾਡੀ ਗਲੀਓ ਨਾ ਆਈਂ ਵੇ। ਜੇ ਤੂੰ ਕਲਗੀ ਲਾਉਣੀ ਐ ਵੇ, ਸਾਡੀ ਗਲੀਓ ਨਾ ਆਈਂ ਵੇ। ਜੀ ਵੇ ਸੋਹਣਿਆ, ਸਾਡੀ ਗਲੀਓ ਨਾ ਆਈਂ ਵੇ। ਸੜ ਸੜ ਜਾਣ ਗਵਾਂਢਣਾਂ, ਗਾਲਾਂ ਦੇਊ ਸਾਡੀ ਮਾਈ ਵੇ। ਸੜ ਸੜ ਜਾਣ ਗਵਾਂਢਣਾਂ, ਗਾਲਾਂ ਦੇਊ ਸਾਡੀ ਮਾਈ ਵੇ। ਜੀ ਵੇ ਸੋਹਣਿਆ, ਗਾਲਾਂ ਦੇਊ ਸਾਡੀ ਮਾਈ ਵੇ। ਗਲੀ ਨੀ ਪੱਟੀ ਤੇਰੇ ਆਸ਼ਿਕਾਂ ਮਿਹਣੇ ਦੇਊ ਭਰਜਾਈ ਵੇ। ਗਲੀ ਨੀ ਪੱਟੀ ਤੇਰੇ ਆਸ਼ਿਕਾਂ ਮਿਹਣੇ ਦੇਊ ਭਰਜਾਈ ਵੇ। ਜੀ ਵੇ ਸੋਹਣਿਆ, ਮਿਹਣੇ ਦੇਊ ਭਰਜਾਈ ਵੇ। ਕੱਢ ਗੰਡਾਸੇ ਲੈਣਗੇ ਮੇਰੇ ਅੱਥਰੇ ਆ ਭਾਈ ਵੇ। ਕੱਢ ਗੰਡਾਸੇ ਲੈਣਗੇ ਮੇਰੇ ਅੱਥਰੇ ਆ ਭਾਈ ਵੇ। ਜੀ ਵੇ ਸੋਹਣਿਆ, ਮੇਰੇ ਅੱਥਰੇ ਆ ਭਾਈ ਵੇ।
ਸੋਹਣਾ ਜਿਹਾ ਕੰਠਾ ਪਹਿਨ ਕੇ ਨਾਲ ਜੁਗਨੀ ਨਾ ਪਾਈਂ ਵੇ। ਸੋਹਣਾ ਜਿਹਾ ਕੰਠਾ ਪਹਿਨ ਕੇ ਨਾਲ ਜੁਗਨੀ ਨਾ ਪਾਈਂ ਵੇ। ਜੀ ਵੇ ਸੋਹਣਿਆ, ਨਾਲ ਜੁਗਨੀ ਨਾ ਪਾਈਂ ਵੇ। ਜੇ ਤੂੰ ਜੁਗਨੀ ਪਾਉਣੀ ਐ ਵੇ, ਸਾਡੀ ਗਲੀਓ ਨਾ ਆਈਂ ਵੇ। ਜੇ ਤੂੰ ਜੁਗਨੀ ਪਾਉਣੀ ਐ ਵੇ, ਸਾਡੀ ਗਲੀਓ ਨਾ ਆਈਂ ਵੇ। ਜੀ ਵੇ ਸੋਹਣਿਆ, ਸਾਡੀ ਗਲੀਓ ਨਾ ਆਈਂ ਵੇ। ਸੜ ਵਲ ਜਾਣ ਗਵਾਂਢਣਾਂ, ਗਾਲਾਂ ਦੇਊ ਸਾਡੀ ਮਾਈ ਵੇ। ਸੜ ਵਲ ਜਾਣ ਗਵਾਂਢਣਾਂ, ਗਾਲਾਂ ਦੇਊ ਸਾਡੀ ਮਾਈ ਵੇ। ਜੀ ਵੇ ਸੋਹਣਿਆ, ਗਾਲਾਂ ਦੇਊ ਸਾਡੀ ਮਾਈ ਵੇ। ਗਲੀ ਨੀ ਪੱਟੀ ਤੇਰੇ ਦੋਸਤਾਂ ਮਿਹਣੇ ਦੇਊ ਭਰਜਾਈ ਵੇ। ਗਲੀ ਨੀ ਪੱਟੀ ਤੇਰੇ ਦੋਸਤਾਂ ਮਿਹਣੇ ਦੇਊ ਭਰਜਾਈ ਵੇ। ਜੀ ਵੇ ਸੋਹਣਿਆ, ਮਿਹਣੇ ਦੇਊ ਭਰਜਾਈ ਵੇ।